ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਈਵਨਿੰਗ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ 'ਚ ਰਾਜੀ ਖੁਸ਼ੀ ਹੋਵੋਗੇ। ਤੇ ਲਓ ਜੀ, ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਅੱਜ ਦਾ ਵਲੌਗ ਜਿੱਥੋਂ ਆਪਾਂ ਖਤਮ ਕੀਤਾ ਸੀਗਾ, ਨੈਕਸਟ ਵੀਡੀਓ ਆਪਾਂ ਉੱਥੋਂ ਹੀ ਸਟਾਰਟ ਕਰ ਲਈ। ਰਸੋਈ 'ਚ ਹੀ ਆਪਣਾ ਵਲੌਗ ਖਤਮ ਹੋਇਆ ਸੀ ਤੇ ਰਸੋਈ 'ਚ ਹੀ ਆਪਣਾ ਵਲੌਗ ਸਟਾਰਟ ਹੋ ਰਿਹਾ ਵਾ। ਨੈਕਸਟ ਉੱਥੋਂ ਹੀ ਵੀਡੀਓ ਮੈਂ ਸਟਾਰਟ ਕਰ ਲਈ ਆ। ਤੇ ਦਾਲ ਬਣ ਗਈ ਆ ਆਪਣੀ, ਮੂੰਗੀ ਦੀ ਦਾਲ ਮੈਂ ਰੱਖੀ ਸੀ ਬਣਨ ਲਈ ਤੇ ਇਹ ਹੁਣ ਬਣ ਗਈ ਆ। ਥੋੜ੍ਹੀ ਦੇਰ ਤੱਕ ਮੈਂ ਇਹਨੂੰ ਕਰੂੰਗੀ ਤੜਕਾ। ਤੇ ਦਾਲ ਨੂੰ ਆਪਾਂ ਸੀਟੀ ਨਹੀਂ ਲਵਾਉਂਦੇ ਹੈਗੇ, ਆਪਾਂ ਨਾਰਮਲ ਬਸ ਕੁੱਕਰ ਦੇ ਵਿੱਚ ਪਾ ਕੇ ਤੇ ਜਦੋਂ ਇੱਕ ਵਾਰੀ ਫੁੱਲ ਗੈਸ ਕਰ ਦਈਦਾ ਗਾ, ਜਦੋਂ ਇਹ ਰਿੱਝਣ ਲੱਗ ਜਾਂਦੀ ਆ, ਫਿਰ ਮੈਂ ਬਿਲਕੁਲ ਹੀ ਸਲੋ ਕਰਕੇ ਰੱਖ ਦਿੰਦੀ ਆ ਤੇ ਹੌਲੀ ਹੌਲੀ ਦਾਲ ਰਿੱਝੀ ਜਾਂਦੀ ਆ। ਸੇਮ ਜਿੱਦਾਂ ਆਪਾਂ ਚੁੱਲ੍ਹੇ ਤੇ ਦਾਲ ਹੌਲੀ ਹੌਲੀ ਰਿੰਨ੍ਹਦੇ ਆ, ਸੇਮ ਉੱਦਾਂ ਦਾ ਹੀ ਟੇਸਟ ਆ ਜਾਂਦਾ ਗਾ, ਉੱਦਾਂ ਦਾ ਹੀ ਕਲਰ ਆ ਜਾਂਦਾ ਇਹਦਾ ਵੀ। ਜਿੱਦਾਂ ਕਾਲੀ ਦਾਲ ਹੋ ਜਾਂਦੀ ਆ, ਹੈ ਨਾ, ਉਵੇਂ ਹੀ ਟੇਸਟ ਬਣ ਜਾਂਦਾ, ਉੱਦਾਂ ਦੀ ਲੁੱਕ ਆ ਜਾਂਦੀ ਆ ਇਹਦੀ। ਤੇ ਸੀਟੀ ਵਾਲੀ ਦਾਲ ਆਪਾਂ ਖਾਂਦੇ ਨਹੀਂ ਹੈਗੇ, ਆਪਾਂ ਸੀਟੀ ਨਹੀਂ ਲਵਾਉਂਦੇ, ਬਸ ਇਹ ਮੇਰੇ ਕਹਿਣ ਦਾ ਮਤਲਬ ਇਹ ਆ। ਤੇ ਚਲੋ ਜੀ, ਦਾਲ ਬਣ ਗਈ ਆ, ਫਿਰ ਆਪਾਂ ਇਹਨੂੰ ਤੜਕਾ ਕਰਾਂਗੇ। ਫਰੈਸ਼ ਟਮਾਟਰ ਮੈਂ ਆਪਣਾ ਤੋੜ ਕੇ ਲੈ ਆਈ ਆ, ਤੁਹਾਨੂੰ ਪਤਾ ਹੀ ਆ ਆਪਣੇ ਟਮਾਟਰ ਲੱਗੇ ਹੋਏ ਆ, ਹੈ ਨਾ। ਤੇ ਬਹੁਤ ਵਾਰੀ ਮੈਂ ਦੱਸਦੀ ਰਹਿੰਦੀ ਹਾਂ ਤੁਹਾਡੇ ਨਾਲ, ਸ਼ੇਅਰ ਕਰਦੀ ਰਹਿੰਦੀ ਹਾਂ। ਤੇ ਸੀਰਤ ਦੇ ਪਾਪਾ ਸੀਰਤ ਨੂੰ ਲੈ ਕੇ ਗਏ ਹੋਏ ਆ, ਗਰਾਊਂਡ ਲੈ ਕੇ ਗਏ ਹੋਏ ਆ। ਬਹੁਤ ਇਰੀਟੇਟ ਹੋਈ ਰਹੀ ਅੱਜ ਵੀ ਉਹ। ਇੱਕ ਉੱਪਰੋਂ ਮੇਰੇ ਕੰਮ ਬਹੁਤ ਜ਼ਿਆਦਾ ਸੀਗੇ ਤੇ ਤੁਹਾਨੂੰ ਦੱਸਿਆ ਹੀ ਆ, ਹੈ ਨਾ, ਪਿਛਲੇ ਵਲੌਗ ਦੇ ਵਿੱਚ ਕਿ ਮੈਂ ਕਿੰਨਾ ਖਲਾਰਾ ਮੇਰਾ ਪਿਆ ਪਿਆ ਸੀਗਾ, ਡੌਗੀਆਂ ਨੇ ਕੀ ਹਾਲ ਕਰਤਾ ਸੀਗਾ ਘਰ ਦਾ, ਹੈ ਨਾ। ਤੇ ਬਾਕੀ ਹੁਣ ਦੇਖਦੇ ਹਾਂ ਕੰਮ ਧੰਦਾ, ਹੁਣ ਮੈਂ ਬਸ ਸ਼ਾਮ ਦੇ ਕੰਮ ਧੰਦੇ ਕਰਦੀ ਹਾਂ। ਦਾਲ ਆਪਣੀ ਬਣ ਗਈ ਹੈ, ਫਿਰ ਤੜਕਾ ਕਰਾਂਗੇ, ਫਿਰ ਰੋਟੀ ਪਾਣੀ ਤੇ ਆ ਜਾਣ ਦੋ ਉਹਨਾਂ ਨੂੰ ਵੀ, ਫਿਰ ਦੇਖਦੇ ਹਾਂ ਤੇ ਕੀ ਅੱਗੇ ਗੱਲਬਾਤ ਕਰਦੇ ਆ, ਫਿਰ ਕਰਾਂਗੇ ਤੁਹਾਡੇ ਨਾਲ ਵੀ ਗੱਲਾਂ ਬਾਤਾਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਆਪਣੇ ਆਪਣੇ ਘਰਾਂ ਦੇ ਵਿੱਚ ਹੱਸਦੇ ਵਸਦੇ ਹੋਵੋਗੇ। ਤੇ ਲਓ ਜੀ, ਸ਼ਾਮ ਦਾ ਟਾਈਮ ਆ ਤੇ ਵਲੌਗ ਮੈਂ ਕੱਲ੍ਹ ਸ਼ਾਮ ਨੂੰ ਹੀ ਸ਼ੁਰੂ ਕਰ ਲਿਆ ਸੀਗਾ, ਹਲਕਾ ਜਿਹਾ ਮਤਲਬ ਵੀਡੀਓ ਬਣਾਇਆ ਸੀਗਾ ਜਦੋਂ ਮੈਂ ਦਾਲ ਬਣਾ ਰਹੀ ਸੀਗੀ, then ਉਸ ਤੋਂ ਬਾਅਦ ਮੈਂ ਕੋਈ ਵੀਡੀਓ ਸ਼ੂਟ ਨਹੀਂ ਕੀਤੀ ਹੈਗੀ। ਤੇ ਹੁਣ ਆਪਾਂ ਸ਼ਾਮ ਨੂੰ ਹੀ ਵੀਡੀਓ ਸ਼ੂਟ ਕਰਨ ਲੱਗੇ ਹੋਏ ਆ। ਟਾਈਮ ਮੈਂ ਤੁਹਾਨੂੰ ਪਹਿਲਾਂ ਦਿਖਾ ਹੀ ਦਿੱਤਾ ਗਾ ਵੀ ਕਿੰਨਾ ਟਾਈਮ ਹੋ ਗਿਆ ਵਾ, ਹੈ ਨਾ। ਸੌਰੀ, ਟਾਈਮ ਮੈਂ ਤੁਹਾਨੂੰ ਦੱਸ ਹੀ ਦਿੱਤਾ ਵਾ ਵੀ ਸ਼ਾਮ ਦਾ ਟਾਈਮ ਆ। ਤੇ ਆਪਾਂ ਉਹੀ ਵਲੌਗ ਕੰਟੀਨਿਊ ਕਰਦੇ ਆ, ਤੁਸੀਂ ਬਣੇ ਰਹੋ ਵਲੌਗ ਦੇ ਨਾਲ ਨਾਲ, ਆਪਾਂ ਤੁਹਾਡੇ ਨਾਲ ਕਰਾਂਗੇ ਅੱਗੇ ਸਾਰੀਆਂ ਗੱਲਾਂ ਬਾਤਾਂ। ਮੱਖੀ ਆ ਗਈ। ਕੀ ਆ ਗਿਆ? ਆ ਹੈਂ ਕਰਦੀ ਆ ਮੱਖੀ ਨੂੰ। ਤੂੰ ਮੇਰੇ ਧੋਤੇ ਹੋਏ ਸਟਾਲ ਨੂੰ ਖਰਾਬ ਨਾ ਕਰੀ ਚੱਲ, ਤਾਂ ਚੱਕ ਕੇ ਰੱਖ ਇਹਨੂੰ। ਤੇ ਮੈਂ ਫੇਰ ਝਾੜੂ ਲਾਉਣ ਲੱਗੀ ਹੋਈ ਆ। ਤੇ ਇਹ ਹੈਗਾ ਹੁਣ ਸ਼ਾਮ ਦਾ ਟਾਈਮ, ਉੱਪਰ ਦੇਖਿਓ ਕਿੱਥੇ ਗਿਆ, 4 ਵਜੇ ਦਾ। 4 ਵਜੇ ਝਾੜੂ ਲਾਉਣ ਲੱਗੀ ਹੋਈ ਆ। ਪਹਿਲਾਂ ਦੁਪਹਿਰੇ ਲਾਇਆ, ਇੱਥੋਂ ਸਾਰੀ ਚਾਦਰ ਝਾੜੀ, ਕੀੜੀਆਂ ਆਈਆਂ। ਹੁਣ ਫੇਰ ਬਸ ਇਹ ਤਾਂ ਸਾਰਾ ਦਿਨ ਨਾ ਮੈਨੂੰ ਹੱਥ 'ਚ ਝਾੜੂ ਹੀ ਫੜਾਈ ਰੱਖਦੀ ਆ ਸਾਰਾ ਦਿਨ। ਜੇ ਨਾ ਸਾਫ਼ ਕਰੋ, ਖੜ੍ਹ ਜਾ ਪੁੱਤ, ਜੇ ਨਾ ਸਾਫ਼ ਕਰੋ ਫਿਰ ਕੀੜੀਆਂ ਆ ਜਾਂਦੀਆਂ ਨੇ। ਨਾ ਪੁੱਤ, ਪਿੱਛੇ ਹੋ ਜਾਓ। ਬਸ ਹੁਣ ਆਹ ਹੁਣ ਬਿਸਕੁਟ ਖਾਧੇ ਸੀਗੇ ਤੇ ਹੁਣ ਫੇਰ ਭੋਰਤੇ ਆ। ਸਾਰਾ ਦਿਨ ਮੇਰੇ ਹੱਥ 'ਚ ਝਾੜੂ ਫੜਾ ਕੇ ਰੱਖਦੀ ਆ ਇਹ, ਸਾਰਾ ਦਿਨ। ਨਾ, ਇੱਧਰ ਆ ਜਾ। ਹੁਣ ਚੁੰਨੀ ਲੈ ਕੇ ਪਤਾ ਨਹੀਂ ਕੀ ਕਰੀ ਜਾਂਦੀ ਆ। ਸੀਰਤ, ਪਿੱਛੇ ਹੋ ਜਾਓ ਪੁੱਤ, ਬੈੱਡ ਕੋਲੇ ਚੱਲ ਜਾਓ। ਪਿੱਛੇ ਹੋ ਜਾਓ। ਕਿ ਮੈਂ ਸੌਂਦਾ ਨਹੀਂ ਹੈਗਾ, ਸਾਰਾ ਦੁਪਹਿਰਾ ਮੈਂ ਐਂ ਹੀ ਕੱਢਤਾ। ਬਸ ਬਾਹ ਡੋਲਤਾ ਸੀ, ਪਾਣੀ ਨੂੰ ਕਹਿੰਦੀ ਆ ਬਾਹ ਇਹ। ਤੇ ਬਸ ਆਈਂ ਸਾਰਾ ਦੁਪਹਿਰਾ ਇਹਨੇ ਕੱਢਤਾ, ਕੋਈ ਇਹਨੂੰ ਨੀਂਦ ਦਾ ਨਹੀਂ ਹੈਗਾ, ਕੋਈ ਇਹਨੂੰ ਇਹ ਨਹੀਂ ਹੈਗਾ ਮੈਂ ਰੈਸਟ ਕਰ ਲਾਂ ਜਾਂ ਮੰਮਾ ਰੈਸਟ ਕਰ ਲੈਣ। ਨਾ ਜੀ, ਹਾਲਤ ਦੇਖੋ ਮੇਰੀ ਕੀ ਬਣੀ ਪਈ ਆ, ਮੈਨੂੰ ਇੰਨੀ। ਲਓ ਜੀ, ਸ਼ਾਮ ਦੇ ਵੱਜ ਗਏ ਆ 5 ਤੇ ਸੀਰਤ ਨੂੰ ਆਪਾਂ ਸੁਲਾਤਾ ਤੇ ਹੁਣ ਆਪਾਂ ਕਰਾਂਗੇ ਆਪਣੇ ਸ਼ਾਮ ਦੇ ਕੰਮ ਧੰਦੇ ਦੀ ਤਿਆਰੀ। ਤੇ ਥੋੜ੍ਹੀ ਜਿਹੀ ਮੇਰੀ ਆਵਾਜ਼ ਨੂੰ ਕਰਿਓ ਇਗਨੋਰ, ਕਿਉਂਕਿ ਮੇਰਾ ਥੋੜ੍ਹਾ ਥੋੜ੍ਹਾ ਗਲਾ ਦਰਦ ਕਰ ਰਿਹਾ। ਤੇ ਸ਼ਿਮਲਾ ਮਿਰਚਾਂ ਮੈਂ ਧੋ ਕੇ ਰੱਖਤੀਆਂ ਸੀਗੀਆਂ ਇਹ, ਤੇ ਹੁਣ ਆਪਾਂ ਸਬਜ਼ੀ ਕੱਟਾਂਗੇ ਤੇ ਸੀਰਤ ਦੇ ਸੁੱਤੇ ਸੁੱਤੇ, ਤੇ ਨਹੀਂ ਤਾਂ ਤੁਹਾਨੂੰ ਪਤਾ ਹੀ ਆ, ਮੈਂ ਵਾਲ ਨਾ ਫੋਲਡ ਕਰੇ ਹੋਏ ਆ ਜਸਟ ਉੱਦਾਂ ਹੀ ਹੇਅਰ ਬੈਂਡ ਦੇ ਨਾਲ, ਸੌਰੀ, ਰਬੜ ਬੈਂਡ ਦੇ ਨਾਲ। ਹੇਅਰ ਬੈਂਡ ਨਿਕਲ ਗਿਆ ਮੂੰਹ ਚੋਂ, ਤੇ ਰਬੜ ਬੈਂਡ ਦੇ ਨਾਲ। ਤੇ ਸ਼ਿਮਲਾ ਮਿਰਚਾਂ ਕੱਟ ਕੇ ਹੁਣ ਮੈਂ ਰੱਖ ਲਵਾਂ ਤੇ ਫਿਰ ਸਬਜ਼ੀ ਨੂੰ ਕਰਾਂਗੇ ਤੜਕਾ। ਲਓ ਜੀ, ਹੁਣ ਆਪਾਂ ਲੱਗੇ ਆਂ ਸਬਜ਼ੀ ਨੂੰ ਤੜਕਾ ਲਾਉਣ। ਸ਼ਿਮਲਾ ਮਿਰਚ ਮੈਂ ਕੱਟ ਕੇ ਰੱਖ ਲਈ ਤੇ ਆਲੂ ਪਿਆਜ਼ ਵਗੈਰਾ ਵੀ ਮੈਂ ਕੱਟ ਕੇ ਰੱਖ ਲਈ ਤੇ ਬਸ ਹੁਣ ਆਪਾਂ ਤੜਕਾ ਲਾਉਂਦੇ ਆਂ। ਤੇ ਕਿਉਂਕਿ ਆਪਣਾ ਭੁਚਾਲ ਪਿਆ ਸੁੱਤਾ, ਉਹਦੇ ਉੱਠਣ ਤੋਂ ਪਹਿਲਾਂ ਪਹਿਲਾਂ ਜੇ ਆਪਾਂ ਕੰਮ ਕਰ ਲਈਏ ਤਾਂ ਵਧੀਆ ਹੈ ਨਾ। ਤੇ ਫਰਾਈ ਪੈਨ ਆਪਾਂ ਰੱਖ ਲਿਆ। ਸਰੋਂ ਦੇ ਤੇਲ 'ਚ, ਅਸੀਂ ਜ਼ਿਆਦਾਤਰ ਸਰੋਂ ਦਾ ਤੇਲ ਹੀ ਵਰਤਦੇ ਹਾਂ। ਸਬਜ਼ੀਆਂ ਵਗੈਰਾ ਜੋ ਵੀ ਅਸੀਂ ਤੜਕਾ ਕਰਦੇ ਹਾਂ, ਅਸੀਂ ਰਿਫਾਈਂਡ ਦੇ ਵਿੱਚ ਨਹੀਂ ਲਾਉਂਦੇ ਹੈਗੇ। ਅਸੀਂ ਜ਼ਿਆਦਾਤਰ ਸਬਜ਼ੀਆਂ ਨੂੰ ਤੜਕੇ ਆ ਜਿਹੜੇ ਅਸੀਂ ਸਰੋਂ ਦੇ ਤੇਲ ਦੇ ਵਿੱਚ ਹੀ ਲਾਉਂਦੇ ਹਾਂ, ਵੀ ਵਧੀਆ ਹੁੰਦਾ ਹੈ ਨਾ। ਕੱਚੀ ਘਾਣੀ ਦਾ ਜਿਹੜਾ ਤੇਲ ਆ, ਮਤਲਬ ਕੱਚੀ ਘਾਣੀ ਦਾ, ਉਹ ਵਰਤਦੇ ਹਾਂ ਆਪਾਂ। ਮਾੜਾ ਜਿਹਾ ਤੇਲ ਹੋ ਜੇ ਗਰਮ ਤੇ ਫਿਰ ਪਾਵਾਂਗੇ ਜੀਰਾ। ਤੇ ਜ਼ਿਆਦਾ ਸੁੱਕੀ ਸੁੱਕੀ ਮੈਂ ਸ਼ਿਮਲਾ ਮਿਰਚ ਨਹੀਂ ਬਣਾਉਂਦੇ ਹੈਗੇ, ਮਤਲਬ ਮੈਂ ਸੁੱਕੀ ਸ਼ਿਮਲਾ ਮਿਰਚ ਨਹੀਂ ਬਣਾਉਂਦੀ ਹੈਗੀ। ਅਸੀਂ ਥੋੜ੍ਹੀ ਜਿਹੀ ਗ੍ਰੇਵੀ ਰੱਖਦੇ ਹਾਂ, ਮਤਲਬ ਕਿ ਜਿੱਦਾਂ ਜਦੋਂ ਇਹ ਬਣ ਜੂਗੀ ਤਾਂ ਹਲਕਾ ਜਿਹਾ ਮੈਂ ਪਾਣੀ ਪਾ ਕੇ ਨਾ ਇਹਨੂੰ, ਮਤਲਬ ਇਹ ਸੌਫਟ ਜਿਹਾ ਕਰ ਲੈਣਾ ਹੁੰਦਾ ਗਾ, ਵੀ ਮਿਕਸ ਜਿਹਾ ਹੋ ਜਾਵੇ। ਤੇ ਅਸੀਂ ਉੱਦਾਂ ਮਤਲਬ ਬਿਲਕੁਲ ਕਈ ਸੁੱਕੀ ਸੁੱਕੀ ਸ਼ਿਮਲਾ ਮਿਰਚ ਬਣਾਉਂਦੇ ਨੇ, ਸੁੱਕੀ ਸੁੱਕੀ ਵਿੱਚ ਸਬਜ਼ੀ ਪਈ ਹੁੰਦੀ ਆ, ਸੁੱਕੇ ਸੁੱਕੇ ਆਲੂ, ਹੈ ਨਾ, ਪਰ ਅਸੀਂ ਉਵੇਂ ਨਹੀਂ ਖਾਂਦੇ ਹੈਗੇ। ਇਹਦੇ ਪਾਪਾ ਨੂੰ ਤਾਂ ਸ਼ਿਮਲਾ ਮਿਰਚ ਵੈਸੇ ਪਸੰਦ ਨਹੀਂ ਹੈਗੀਆਂ, ਉਹਨਾਂ ਨੇ ਤਾਂ ਬਹੁਤ ਮੁਸ਼ਕਲ ਦੇ ਨਾਲ ਖਾਣੀਆਂ ਨੇ, ਤੇ ਪਰ ਮੈਨੂੰ ਵਧੀਆ ਲੱਗਦੀਆਂ ਨੇ। ਉਹ ਪਨੀਰ ਵਗੈਰਾ ਪਾਇਆ ਹੋਇਆ ਫਿਰ ਖਾ ਲੈਂਦੇ ਨੇ। ਪਰ ਹੁਣ ਵੀ ਇਹ ਥੋੜ੍ਹੀ ਗ੍ਰੇਵੀ ਵਾਲੀ ਬਣਾਉਣੀ ਪੈਣੀ ਆ, ਕਿਉਂਕਿ ਅਸੀਂ ਬਣਾਉਂਦੇ ਹੀ ਗ੍ਰੇਵੀ ਵਾਲੀ ਆ ਸ਼ਿਮਲਾ ਮਿਰਚ, ਸੁੱਕੀ ਸੁੱਕੀ ਸ਼ਿਮਲਾ ਮਿਰਚ ਨਹੀਂ ਅਸੀਂ ਬਣਾਉਂਦੇ ਹੈਗੇ। ਬਸ ਜੀਰਾ ਪਾਤਾ, ਹਿੰਗ ਪਾਤੀ ਤੇ ਪਿਆਜ਼ ਤੇ ਅਦਰਕ ਤੇ ਹਰੀ ਮਿਰਚ ਮੈਂ ਕੱਟ ਕੇ ਰੱਖ ਲਈ ਸੀ ਤੇ ਦੋ ਟਮਾਟਰ ਮੈਂ ਤੋੜ ਕੇ ਲੈ ਕੇ ਆਈ ਹਾਂ ਬਾਹਰੋਂ, ਆਪਣੇ ਲੱਗੇ ਹੋਏ ਨੇ ਤੇ ਘਰ ਦੇ ਹੀ ਟਮਾਟਰ ਆਪਣੇ। ਤੇ ਬਸ ਇਹ ਪਾ ਲਾਂਗੀ। ਟਮਾਟਰ ਤੋਂ ਬਿਨਾਂ ਮੈਨੂੰ ਕੋਈ ਵੀ ਸਬਜ਼ੀ ਜਿਹੜੀ ਆ, ਸਬਜ਼ੀ ਆ ਚਾਹੇ ਉਹ ਦਾਲ ਆ, ਮਤਲਬ ਟਮਾਟਰ ਤੋਂ ਬਿਨਾਂ ਮੈਨੂੰ ਵਧੀਆ ਨਹੀਂ ਲੱਗਦੀ। ਸਿਰਫ ਮੈਂ ਦੁੱਧ ਵਾਲੀ ਸਬਜ਼ੀ ਦੇ ਵਿੱਚ ਟਮਾਟਰ ਨਹੀਂ ਪਾਉਂਦੀ ਹੈਗੀ, ਉਹ ਵੀ ਕਿਉਂਕਿ ਵੀ ਫਟ ਨਾ ਜਾਵੇ ਤਾਂ ਕਰਕੇ। ਅਦਰਵਾਈਜ਼ ਅਸੀਂ ਹਰ ਇੱਕ ਸਬਜ਼ੀ ਦਾਲ ਦੇ ਵਿੱਚ ਟਮਾਟਰ ਐਡ ਕਰਦੇ ਹਾਂ। ਮਤਲਬ ਟਮਾਟਰ ਤੋਂ ਬਿਨਾਂ ਮੈਨੂੰ ਕੋਈ ਵੀ ਸਬਜ਼ੀ ਪਸੰਦ ਨਹੀਂ ਆਉਂਦੀ ਹੈਗੀ। ਮੈਨੂੰ ਵਧੀਆ ਲੱਗਦੀ, ਮਤਲਬ ਟਮਾਟਰ ਦਾ ਟੇਸਟ ਮੈਨੂੰ ਵਧੀਆ ਲੱਗਦਾ। ਲਓ ਜੀ, ਬਸ ਹੁਣ ਮੈਂ ਤੜਕਾ ਲਾ ਲਵਾਂ ਤੇ ਸੀਰਤ ਦੇ ਪਾਪਾ ਨੂੰ ਵੀ ਮੈਂ ਫੋਨ ਕਰਕੇ ਪੁੱਛਦੀ ਹਾਂ। ਕਹਿੰਦੇ ਤਾਂ ਸੀਗੇ ਵੀ ਮੈਂ ਆ ਜਾਣਾ ਥੋੜ੍ਹੇ ਜਿਹੇ ਟਾਈਮ 'ਚ, ਫਿਰ ਚੂੜਾ ਕਿ ਕੀ ਹੈ ਬੰਨ ਜਿਹਾ ਕਰਿਆ ਹੋਇਆ, ਤੇ ਫਿਰ ਦੇਖਦੀ ਮੈਂ ਫੋਨ ਕਰਕੇ ਦੇਖ ਲਵਾਂ। ਤੇ ਲਓ ਜੀ, ਸਬਜ਼ੀ ਨੂੰ ਤੜਕਾ ਆਪਾਂ ਲਾਤਾ ਤੇ ਬਸ ਹੁਣ ਮੈਂ ਕਵਰ ਕਰਕੇ ਰੱਖਤੀ। ਇੱਕ ਵਾਰੀ ਫੁੱਲ ਤੇ ਗੈਸ ਹੈਗਾ ਵਾ ਥੋੜ੍ਹਾ ਜਿਹਾ, ਜਦੋਂ ਰਿੱਝਣ ਪੈ ਗਈ ਤੇ ਉਦੋਂ ਬਾਅਦ ਮੈਂ ਸਲੋ ਕਰ ਦੂੰਗੀ ਇਹਨੂੰ। ਤੇ ਗ੍ਰੇਵੀ ਵਾਲੀ ਬਣਾਉਣੀ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਅਸੀਂ ਗ੍ਰੇਵੀ ਵਾਲੀ ਬਣਾਉਂਦੇ ਹਾਂ। ਥੋੜ੍ਹੀ ਜਿਹੀ ਮੈਂ ਐਂਡ ਤੇ ਇਹਦੇ ਵਿੱਚ ਪਾਣੀ ਐਡ ਕਰ ਲੂੰਗੀ। ਫਿਲਹਾਲ ਤਾਂ ਹਜੇ ਸੁੱਕੀ ਹੋਈ ਆਪਾਂ ਫਰਾਈ ਕਰ ਰਹੇ ਹਾਂ, ਐਂਡ ਤੇ ਮੈਂ ਥੋੜ੍ਹਾ ਜਿਹਾ ਪਾਣੀ ਐਡ ਕਰਕੇ ਗ੍ਰੇਵੀ ਰੱਖੂੰਗੀ। ਤੇ ਬਾਕੀ ਚਲੋ ਜੀ, ਹੁਣ ਸੀਰਤ ਦੇ ਪਾਪਾ ਨੂੰ ਕਰ ਲਈਏ ਕਾਲ, ਫਿਰ ਮਿਲਦੇ ਆ ਤੁਹਾਨੂੰ ਅੱਗੇ ਆਪਾਂ। ਹਾਏ ਹਾਏ ਹਾਏ, ਚਿੜੀਆਂ ਕਿੱਥੇ ਆ? ਚਿੜੀਆਂ ਸੀ, ਤੂੰ ਡਰ ਗਿਆ ਸੀ? ਆਏ, ਕਿੱਥੋਂ ਡਰ ਗਿਆ? ਕੀ ਕੀੜੀਆਂ ਲੱਭਣ ਲੱਗੀ ਹੋਈ ਐ ਥੱਲੇ ਬੈਠੀ, ਮੈਨੂੰ ਸਮਝ ਨਹੀਂ ਆਉਂਦੀ ਇਹਦੀ। ਸੀਰਤ, ਕੀ ਕਰਦੇ ਹੋ? ਕੀ ਕਰਦੇ ਹੋ? ਕਿਹੜੀ ਚੀਜ਼ੀ ਆ ਇੱਥੇ? ਹੈਂ? ਕਿਹੜੀ ਚੀਜ਼ੀ ਆ? ਪਤਾ ਨਹੀਂ ਕਿਹੜੀ ਚੀਜ਼ੀ ਆ ਇੱਥੇ। ਕਿਹੜੀ ਚੀਜ਼ੀ ਆ ਇੱਥੇ? ਤਾਂ ਕੀੜੀਆਂ ਹੈਂ। ਆ ਮੇਰੀ ਇੱਟਾਂ ਲਾਈਆਂ ਹੋਈਆਂ ਥੱਲੇ ਕਤੂਰਿਆਂ ਦੇ ਆਉਣ ਤੋਂ। ਬਹੁਤ ਤੰਗ ਕੀਤਾ ਸੀ ਉਹਨਾਂ ਨੇ ਸਾਨੂੰ ਕੱਲ੍ਹ। ਸੀਰਤ ਬਾਹਰ ਬਸ ਦੇਖੀ ਜਾਂਦੀ ਆ। ਬੱਚੇ ਜਾਂਦੇ ਆ ਇਸ ਟਾਈਮ ਨਾ ਟਿਊਸ਼ਨ ਤੋਂ ਪੜ੍ਹ ਕੇ ਵਾਪਸ, ਉਹਨਾਂ ਨੂੰ ਦੇਖਣ ਲੱਗੀ ਹੋਈ ਆ। ਸੀਰਤ, ਫਰੋਕ ਤੇ ਕੁਛ ਲਾ ਲਿਆ ਪੁੱਤ, ਕੀ ਲਾ ਲਿਆ? ਇੱਧਰ ਆਓ, ਇੱਧਰ ਆਓ। ਉੱਥੋਂ ਨਿੱਕੀਆਂ ਨਿੱਕੀਆਂ ਨਾ ਰੋੜੀਆਂ ਚੱਕ ਚੱਕ ਕੇ ਉੱਥੋਂ ਦੀ ਵਿੱਚ ਬਾਹਰ ਸਿੱਟਦੀ ਹੈ, ਮੈਨੂੰ ਲੱਗਦਾ ਕੁਛ ਐਂ ਕਰਦੀ ਹੈ।
ਤੇ ਮੈਂ ਬਾਹਰ ਬੈਠੀ ਸੀਗੀ, ਹਵਾ ਚੱਲ ਰਹੀ ਹੈ ਬਹੁਤ ਸੋਹਣੀ। ਨਹਾ ਕੇ ਆਪਾਂ ਜੋਤ ਧੂਪ ਕਰਤੀ ਤੇ ਥੋੜ੍ਹੀ ਦੇਰ ਮੈਂ ਕਿਹਾ ਚੱਲ ਬਾਹਰ ਬਹਿੰਦੇ ਆ, ਤੇ ਬਾਹਰ ਹੀ ਬੈਠੀ ਸੀਗੀ। ਇਹ ਖੇਡਣ ਲੱਗੀ ਹੋਈ ਹੈ ਕੋਲੇ। ਇਹ ਸੀਰਤ ਮੇਰੇ ਦੇਖ ਲਓ, ਅਰੇ ਵੀਡੀਓ ਬਣਾਤੀ ਮੈਂ, ਬਣਾਦਾ ਵੀਡੀਓ ਐ ਹੈ ਕਰਦੀ ਹੈ ਮੈਨੂੰ। ਨਹੀਂ, ਮੈਂ ਕਹਿੰਦਾ ਮੈਂ ਪਾ ਦਿੰਦੀ ਆ ਸੈਂਡਲ, ਕਹਿੰਦੀ ਨਹੀਂ ਮੈਂ ਆਪੇ ਹੀ ਪਾਉਣਾ, ਤੇ ਮੈਂ ਐ ਕਰ ਦੇਣੀ ਆ। ਮੰਮਾ ਦੇ ਮਾਰਦੇ ਹੋ, ਦੁੱਧੂ ਨਹੀਂ ਮਿਲਣਾ ਪੀਣ ਨੂੰ। ਮੈਂ ਦੇਣਾ ਨਹੀਂ ਦੁੱਧੂ ਕਾ, ਚੀਜੀ ਵੀ ਨਹੀਂ ਦੇਣੀ, ਚਾਕਲੇਟ ਵੀ ਨਹੀਂ ਦੇਣੀ, ਕੁਛ ਨਹੀਂ ਦੇਣਾ ਖਾਣ ਨੂੰ, ਦੇਣੀ ਨਹੀਂ, ਚੀਜੀ ਵੀ ਨਹੀਂ ਦੇਣੀ, ਕੁਛ ਨਹੀਂ ਦੇਣਾ, ਭੁੱਖਾ ਹੀ ਰੱਖੂੰ। ਨਾ, ਮੰਮਾ ਦੇ ਨਹੀਂ ਮਾਰਦੇ ਹੁੰਦੇ। ਸੌਰੀ ਕਰ ਦੋ ਫਿਰ, ਸੌਰੀ ਕਰ ਦੋ। ਕਿਵੇਂ ਕਰ ਦਿੰਦੇ ਸੌਰੀ? ਦੋਨਾਂ ਹੱਥਾਂ ਨਾਲ, ਦੋਨਾਂ ਹੱਥਾਂ ਨਾਲ ਸੌਰੀ ਕਰੋ। ਐਂ ਕਰ ਦੋ। ਕਿਵੇਂ ਮਿੱਠੀ ਕਰ ਦਿੰਦੇ ਹੁੰਦੇ ਹੋ ਮੰਮਾ ਨੂੰ? ਬਹੁਤ ਖਰਾਬ ਆ ਇਹ। ਹਾਂ, ਇਹ ਤਾਂ ਜਾ ਤੱਤਾ। ਸੈਂਡਲ ਮੈਂ ਪਾ ਦਾਂ? ਲਿਆਓ, ਮੈਂ ਪਾ ਦਿੰਨੀ ਆ, ਮੈਂ ਪਾ ਦਿੰਨੀ ਆ। ਮਾਮੂ। ਇੱਧਰ ਆਪਾਂ ਮੂੰਗੀ ਦੀ ਦਾਲ ਗਰਮ ਕਰ ਲਈ ਤੇ ਆਪਣੀਆਂ ਸ਼ਿਮਲਾ ਮਿਰਚਾਂ ਹਲਕੀ ਜਿਹੀ ਗ੍ਰੇਵੀ ਵਾਲੀਆਂ। ਤੇ ਇੱਧਰ ਮੈਂ ਰਾਇਤਾ ਵੀ ਬਣਾ ਕੇ ਰੱਖਤਾ ਗਾ। ਸੀਰਤ ਦੇ ਪਾਪਾ ਬਾਅਦ ਚੋਂ ਖਾਣਗੇ, ਪਹਿਲਾਂ ਮੈਂ ਸੀਰਤ ਨੂੰ ਖਵਾਉਂਗੀ। ਤੇ ਬਸ ਹੁਣ ਮੈਂ ਸੀਰਤ ਵਾਸਤੇ ਪਾਉਣੀ ਆ ਰੋਟੀ। ਤੇ ਲੱਗੇ ਹੋਏ ਆ ਦੋਨੇ ਹੀ ਪਿਓ ਧੀ। ਤੇ ਰੋਟੀ ਮੈਂ ਬਣਾਤੀ, ਬਸ ਮੈਂ ਇਹਨੂੰ ਸੀਰਤ ਨੂੰ ਖਵਾਉਣੀ ਆ।
ਲੋਤੀ ਪਾਉਂਦੇ ਆ ਹੁਣ। ਉਹ ਟਰੈਕਟਰ ਲਾ ਦਾਂਗੇ, ਤੂੰ ਮੇਰੇ ਨਾਲ ਖੇਡ ਲਾ ਓਨਾ ਚਿਰ, ਉੱਤੇ ਮੈਂ ਖੇਡ ਤੇ।
ਟਰੈਕਟਰ ਦੇਖੋ। ਚਲੋ ਜੀ, ਪਹਿਲਾਂ ਮੈਂ ਇਹਨੂੰ ਰੋਟੀ ਖਵਾਵਾਂ ਤੇ ਫਿਰ ਆਪਾਂ ਕਰਦੇ ਆਂ ਅੱਗੇ ਗੱਲਬਾਤ।
ਬਾਅਦ ਚ 2 ਵਜੇ ਤੱਕ।
ਲਓ ਜੀ, ਬਰਤਨ ਆਪਾਂ ਸਾਫ਼ ਕਰਤੇ ਤੇ ਨਾਲ ਮੇਰਾ ਦੁੱਧ ਰੱਖਿਆ ਹੋਇਆ, ਦਹੀਂ ਬਣਾਉਣਾ। ਬਸ ਗਰਮੀ ਕਾ ਵੈਸੇ ਉਬਾਲਿਆ ਹੋਇਆ, ਬਸ ਹਲਕਾ ਜਿਹਾ ਕੋਸਾ ਕਰਨਾ ਵਾ। ਤੇ ਬਾਕੀ ਸਾਰੇ ਆਪਾਂ ਕੰਮ ਫਿਨਿਸ਼ ਕਰ ਲਏ। ਉਸ ਤੋਂ ਬਾਅਦ ਹੁਣ ਮੈਂ ਕਿਚਨ ਕਾਊਂਟਰ ਸਾਫ਼ ਕਰੂੰਗੀ, ਭਾਂਡੇ ਇੱਕ ਵਾਰੀ ਨਿਚੜ ਜਾਣ ਪਾਣੀ ਦੇ, ਫਿਰ ਮੈਂ ਕਰਦੀ ਹਾਂ। ਤੇ ਬਾਕੀ ਅੱਜ ਦੀ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ। ਕੋਈ ਖਾਸ ਵੀਡੀਓ ਮੈਂ ਅੱਜ ਬਣਾਈ ਨਹੀਂ ਹੈਗੀ, ਬਸ ਥੋੜ੍ਹਾ ਜਿਹਾ ਮਨ ਹੀ ਮੇਰਾ ਇਦਾਂ ਦਾ ਸੀਗਾ। ਤੇ ਚਲੋ ਜੀ, ਕੱਲ੍ਹ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ, ਨਵੇਂ ਬਲੌਗ ਦੇ ਨਾਲ। ਕੀ ਹੋਰ ਗੱਲ ਕਰਨੀ ਸੀ, ਭੁੱਲ ਹੀ ਗਈ। ਹੁਣੀ ਆਈ ਸੀ ਮਾਈਂਡ 'ਚ, ਇੱਕਦਮ ਹੀ ਸਕਿਪ ਹੋ ਗਈ। ਚਲੋ ਕੋਈ ਨਾ ਜੀ, ਮੈਨੂੰ ਯਾਦ ਆ ਗਈ, ਕੱਲ੍ਹ ਵਾਲੇ ਬਲੌਗ 'ਚ ਗੱਲ ਕਰ ਲਓ। ਚਲੋ ਜੀ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਬਲੌਗ ਦੇ ਨਾਲ। ਗੁੱਡ ਨਾਈਟ ਜੀ, ਬਾਏ ਬਾਏ, ਟੇਕ ਕੇਅਰ।